ਪਰ ਇਹਨਾਂ ਨੇ ਹੁਕਮ ਕਰਤੇ ਤੇ ਦੁਕਾਨਾਂ ਦੇ ਬੋਰਡ ਦਿਖਾਤੇ, ਕਾਰਪੋਰੇਟ ਘਰਾਣਿਆਂ ਦੇ ਬੋਰਡ ਨੇ ਉਹ ਜਿਹੜੇ ਦਿਖਾਉਂਦੇ ਨੇ, ਤੇ ਉਹ ਪੰਜਾਬੀ 'ਚ ਨਹੀਂ ਲਿਖੇ ਹੋਏ, ਅੰਗਰੇਜ਼ੀ ਨੂੰ ਅਨੁਵਾਦ ਕਰਕੇ ਲਿਖਿਆ ਹੋਇਆ। ਆਈਸੀਸੀਆਈ ਨੂੰ ਆਈਸੀਸੀਆਈ ਲਿਖਤਾ, ਉਹਦਾ ਫੁੱਲ ਫਾਰਮ ਕੀ ਹੈ? ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਜੀ ਪੰਜਾਬ 'ਚ ਤਖਤੀਆਂ, ਬੋਰਡ, ਨਾਮ ਦੁਕਾਨਾਂ ਦੇ ਪੰਜਾਬੀ 'ਚ ਹੋਣਗੇ। ਸਾਰੇ ਪੰਜਾਬ ਦੇ ਜ਼ਿਲ੍ਹਾ ਮੁਖੀਆਂ ਨੂੰ ਚਿੱਠੀਆਂ ਕੱਢੀਆਂ। ਚਿੱਠੀ ਕਾਹ 'ਚ ਕੱਢੀ? ਅੰਗਰੇਜ਼ੀ 'ਚ। ਪੰਜਾਬ ਦੇ ਪੰਜਾਬ ਦੇ ਸਾਡੇ ਸਪੀਕਰ ਸਾਹਿਬ ਨੇ ਮੀਟਿੰਗ ਬੁਲਾ ਲਈ ਪੰਜਾਬੀ ਮਸਲੇ ਤੇ, ਤੇ ਉੱਥੇ ਜਦੋਂ ਚਿੱਠੀ ਆਈ, ਨਾਮ ਆਏ ਸਾਡੇ ਸਾਰਿਆਂ ਦੇ ਜਿਹਨਾਂ ਨੂੰ ਮੀਟਿੰਗ 'ਚ ਬੁਲਾਇਆ ਸੀ, ਉਹ ਨਾਮ ਅੰਗਰੇਜ਼ੀ 'ਚ ਆ ਗਏ। ਫਟਾਫਟ ਲੁਕੋਇਆ ਕਾਗਜ਼ ਤੇ ਬਦਲਵਾ ਕੇ ਦੁਬਾਰਾ ਮੰਗਾਇਆ। ਸਾਡੇ ਵਿਆਹਾਂ ਦੇ ਕਾਰਡ, ਸਾਡੇ ਭੋਗਾਂ ਦੇ ਕਾਰਡ। ਮੈਨੂੰ ਦੱਸੋ, ਪੰਜਾਬ 'ਚ ਦੁਕਾਨਾਂ ਤੇ ਕਿਹੜੇ ਅੰਗਰੇਜ਼ ਨੇ ਚੜ੍ਹਨਾ ਹੁੰਦਾ ਸਮਾਨ ਖਰੀਦਣ? ਸਾਡੇ ਵਿਆਹ ਤੇ ਕਿਹੜੇ ਅੰਗਰੇਜ਼ ਨੇ ਆਉਣਾ ਹੁੰਦਾ? ਸਾਡੇ ਭੋਗ ਤੇ ਕਿਹੜੇ ਅੰਗਰੇਜ਼ ਨੇ ਸ਼ਰਧਾਂਜਲੀ ਦੇਣ ਆਉਣੀ? ਅਸੀਂ ਕਿਉਂ ਛਾਪਦੇ ਹਾਂ? ਗੁਰੂ ਗ੍ਰੰਥ ਸਾਹਿਬ ਫਿਰ ਕਿਵੇਂ ਸਮਝਾਵਾਂਗੇ ਅਸੀਂ? ਅਸੀਂ ਸ਼ਹੀਦਾਂ ਦੀਆਂ ਵਾਰਾਂ ਕਿਵੇਂ ਸਮਝਾਵਾਂਗੇ? ਅਸੀਂ ਪੰਜਾਬ ਦਾ ਇਤਿਹਾਸ ਆ, ਹੁਣ ਏ ਆਈ ਆ ਗਈ, ਨਕਲੀ ਇੰਟੈਲੀਜੈਂਸੀ, ਉਹ ਕੁਛ ਦਾ ਕੁਛ ਬਣਾ ਕੇ ਦੱਸੂਗੀ ਤੁਹਾਨੂੰ, ਫਿਰ ਕਰ ਲਿਓ ਹਿਸਾਬ ਕਿਤਾਬ ਕਿ ਕੀ ਹੋਊਗਾ। ਹਰੇਕ ਐਮਐਲਏ ਨੂੰ ਆਪਣੇ ਆਪਣੇ ਹਲਕੇ 'ਚ ਲੋਕ ਕਹਿ ਦੇਣ ਕਿ ਮੁੱਖ ਮੰਤਰੀ ਨੂੰ ਕਹਿ ਵੀ ਸਾਰੇ ਕੰਮ ਪੰਜਾਬੀ 'ਚ ਕਰਨੇ ਸ਼ੁਰੂ ਕਰੇ। ਅਫਸਰ ਨੂੰ ਬਿਠਾ ਦਿਓ ਤਿੰਨ ਮਹੀਨੇ ਘਰੇ ਕਿ ਲੈ ਵੀ ਤੇਰੀ ਅੱਧੀ ਤਨਖਾਹ ਬੰਦ ਹੈ ਮਿੱਤਰਾ, ਜੇ ਪੰਜਾਬੀ 'ਚ ਕੰਮ ਨਹੀਂ ਕਰਦਾ। ਦੋ ਦਿਨਾਂ 'ਚ ਕਰਨ ਲੱਗ ਜਾਣਗੇ। ਆਉਂਦੀ ਸਾਰਿਆਂ ਨੂੰ, ਕਰਨਾ ਨਹੀਂ ਚਾਹੁੰਦੇ। ਧਰਨੇ ਲੱਗਦੇ ਆ, ਪ੍ਰਦਰਸ਼ਨ ਹੁੰਦੇ ਆ, ਇੱਥੇ ਮੁੱਖ ਮੰਤਰੀ ਤੇ ਵੀਆਈਪੀ ਨੇ ਆਉਣਾ ਹੁੰਦਾ। ਇਹ ਤਾਂ ਕਹਿੰਦੇ ਅਸੀਂ ਆਮ ਆਦਮੀ ਸੀ, ਇਹ ਵੀਆਈਪੀ ਹੋ ਗਏ। ਵੀਆਈਪੀ ਦੀ ਭਾਸ਼ਾ ਅੰਗਰੇਜ਼ੀ ਹੁੰਦੀ ਹੈ, ਇਸ ਲਈ ਆਮ ਆਦਮੀ ਪਾਰਟੀ ਦੀ ਭਾਸ਼ਾ ਵੀ ਹੁਣ ਅੰਗਰੇਜ਼ੀ ਹੋ ਗਈ ਆ। ਇਹਨਾਂ ਨੂੰ ਵੀ ਹੁਣ ਬੜੇ ਬੜੇ ਘਰ ਚਾਹੀਦੇ ਨੇ, ਵੱਡੇ ਵੱਡੇ ਬੰਗਲੇ ਚਾਹੀਦੇ ਨੇ, ਤੇ ਇਸ ਲਈ ਚਾਹੇ ਉਹ ਜਲੰਧਰ ਹੋਵੇ, ਚਾਹੇ ਸੰਗਰੂਰ ਹੋਵੇ, ਚਾਹੇ ਪੰਜ ਕੋਠੀਆਂ ਚੰਡੀਗੜ੍ਹ 'ਚ ਹੋਣ, ਹੁਣ ਇਹ ਆਮ ਨਹੀਂ ਰਹੇ, ਖਾਸ ਹੋ ਗਏ। ਕਿਸੇ ਨੇ ਚੰਡੀਗੜ੍ਹ ਵੱਲ ਧਿਆਨ ਨਹੀਂ ਦਿੱਤਾ। ਕੋਠੀ ਚੰਡੀਗੜ੍ਹ ਚਾਹੀਦੀ ਆ, ਇੱਕ ਨਹੀਂ ਦੋ ਦੋ ਚਾਹੀਦੀਆਂ, ਹੁਣ ਵਾਲੇ ਕੋਲ ਤਾਂ ਪੰਜ ਪੰਜ ਨੇ, ਉਹ ਚਾਹੀਦੀਆਂ। ਅਸੀਂ ਅੰਗਰੇਜ਼ੀ ਦੇ ਖਿਲਾਫ ਨਹੀਂ, ਅਸੀਂ ਹਿੰਦੀ ਦੇ ਖਿਲਾਫ ਨਹੀਂ, ਅਸੀਂ ਕਿਸੇ ਵੀ ਦੇਸ਼ ਦੁਨੀਆ ਦੀ ਭਾਸ਼ਾ ਦੇ ਖਿਲਾਫ ਨਹੀਂ, ਪਰ ਪਹਿਲਾਂ ਆਪਣੀ ਮਾਂ ਬੋਲੀ ਤਾਂ ਆਵੇ। ਪਰ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਨਹੀਂ ਮਿਲਣਾ, ਇਹਦੀ ਸੰਭਾਵਨਾ ਲਈ ਵੀ ਨਹੀਂ ਲੜਨਾ ਤੇ ਇੱਥੇ ਦੀ ਭਾਸ਼ਾ ਲਈ ਵੀ ਨਹੀਂ ਲੜਨਾ, ਇਹ ਅਫਸੋਸ ਹੈ। ਮਤਲਬ ਸਾਡੇ ਖੇਤਾਂ ਦਾ ਮੁੱਲ ਕੌਡੀ ਕੌਡੀ ਪਾਇਆ, ਖਣਾਂ ਦਾ ਮੁੱਲ ਰੁਪਈਆ ਰੁਪਈਆ ਪਾਇਆ, ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਉਸਰੀ, ਪਰ ਪੰਜਾਬ ਵਾਲੇ ਉਹ ਚੋਂ ਬਾਹਰ, ਪੰਜਾਬੀ ਉਹ ਚੋਂ ਬਾਹਰ। ਪਰ ਇਹ ਅਫਸਰਸ਼ਾਹੀ ਨੂੰ ਸੂਟ ਨਹੀਂ ਕਰਦੀ, ਅਫਸਰਸ਼ਾਹੀ ਨੂੰ ਇਹ ਪਸੰਦ ਨਹੀਂ। ਅਫਸਰਸ਼ਾਹੀ ਕਹਿੰਦੀ ਕਿ ਸਾਨੂੰ ਆਪਣੀ ਭਾਸ਼ਾ ਅਨੁਸਾਰ ਅਸੀਂ ਇਹਨੂੰ ਅੰਗਰੇਜ਼ੀ 'ਚ ਚਲਾਵਾਂਗੇ। ਤੁਸੀਂ ਇਹ ਦੇਖੋ ਕਿ ਚੰਡੀਗੜ੍ਹ 'ਚ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ, ਉਹਦੇ ਨੁਮਾਇੰਦੇ ਜਿਹੜੇ ਮੁਖੀ ਨੇ ਉਹ ਪੰਜਾਬੀ ਰਹੇ ਨੇ, ਹੈ ਨਾ? ਜਿਹੜੇ ਐਮਪੀ ਬਣਦੇ ਰਹੇ ਨੇ ਪੰਜਾਬੀ ਬਣਦੇ ਰਹੇ ਨੇ, ਪਰ ਤਾਂ ਵੀ ਉਹਨਾਂ ਨੇ ਕਦੇ ਤਹੱਈਆ ਨਹੀਂ ਕੀਤਾ ਕਿ ਲਾਗੂ ਕਰਾ ਦਈਏ। ਭੱਜਦੇ ਨੇ, ਅੱਜ ਵਾਲੇ ਵੀ ਭੱਜ ਰਹੇ ਨੇ।
ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਹੁੰਦੇ ਨੇ ਤੇ ਇਹ ਵੀ ਪ੍ਰਦਰਸ਼ਨ ਹੁੰਦੇ ਨੇ ਕਿ ਚੰਡੀਗੜ੍ਹ ਦੇ ਵਿੱਚ ਪਹਿਲ ਦੇ ਆਧਾਰ ਤੇ ਜਿਹੜੀ ਦਫ਼ਤਰਾਂ ਦੀ ਭਾਸ਼ਾ ਹੈ ਉਹ ਪੰਜਾਬੀ ਦੇ ਵਿੱਚ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਅਸੀਂ ਪੰਜਾਬ ਦੀ ਗੱਲ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਵੀ ਲਗਾਤਾਰ ਇਹ ਕਹਿੰਦੇ ਸੀਗੇ ਕਿ ਤੁਹਾਡੀ ਦੁਕਾਨਾਂ ਦੇ ਉੱਤੇ, ਤੁਹਾਡੇ ਦਫ਼ਤਰਾਂ ਦੇ ਅੱਗੇ ਪੰਜਾਬੀ ਦੇ ਵਿੱਚ ਜਿਹੜੇ ਬੋਰਡ ਲੱਗ ਜਾਣੇ ਚਾਹੀਦੇ ਨੇ, ਅੰਗਰੇਜ਼ੀ ਹਟਾ ਦੇਣੀ ਚਾਹੀਦੀ ਹੈ ਜਾਂ ਨੀਚੇ ਕਰ ਦਿਓ, ਉਸ ਤੋਂ ਨੀਚੇ ਆਹ ਚੀਜ਼ਾਂ ਕਰ ਦੇਣੀਆਂ ਚਾਹੀਦੀਆਂ ਨੇ, ਪਰ ਅਜਿਹਾ ਸੁਧਾਰ ਨਹੀਂ ਹੋਇਆ। ਬੀਤੇ ਦਿਨ ਵੀ ਇੱਕ ਉਦਘਾਟਨ ਹੋਇਆ ਜਿਸ ਦੇ ਵਿੱਚ ਉਦਘਾਟਨ ਦੇ ਵਿੱਚ ਅੰਗਰੇਜ਼ੀ ਦੇ ਸ਼ਬਦ ਸੀਗੇ ਸਾਰੇ, ਕੋਈ ਪੰਜਾਬੀ ਦੇ ਵਿੱਚ ਨਹੀਂ ਹੋਇਆ, ਕਿਉਂਕਿ ਜਿਹੜਾ ਐਨਸੀਬੀ ਦਾ ਉਦਘਾਟਨ ਸੀਗਾ ਉਸ ਦੇ ਵਿੱਚ ਉਹ ਸ਼ਬਦ ਸਾਰੇ ਅੰਗਰੇਜ਼ੀ ਦੇ ਸੀਗੇ। ਇਸ ਉੱਤੇ ਗੱਲਬਾਤ ਕਰਾਂਗੇ। ਅੱਜ ਵੀ ਜਿਹੜਾ ਪ੍ਰਦਰਸ਼ਨ ਹੋਇਆ, ਸੀਨੀਅਰ ਪੱਤਰਕਾਰ ਦੀਪਕ ਚਰਨਾਥਲ ਜੀ ਨੇ। ਸਰ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਅੱਜ ਪ੍ਰਦਰਸ਼ਨ ਕਰਨ ਦੇ ਲਈ ਚੰਡੀਗੜ੍ਹ ਪਹੁੰਚੇ ਹੋ ਕਿ ਸਰਕਾਰੀ ਜਿੰਨੇ ਵੀ ਦਫ਼ਤਰ ਨੇ ਚੰਡੀਗੜ੍ਹ ਪੰਜਾਬ ਦਾ, ਇਹ ਆਵਾਜ਼ ਤਾਂ ਉੱਠਦੀ ਉੱਠਦੀ ਹੈ ਕਿ ਪੰਜਾਬੀ ਭਾਸ਼ਾ ਨੂੰ ਲਾਗੂ ਕਰਾਉਣ ਵਾਸਤੇ ਤੁਸੀਂ ਫਿਰ ਅੱਜ ਪ੍ਰਦਰਸ਼ਨ ਕਰ ਰਹੇ ਹੋ, ਲਗਾਤਾਰ ਪ੍ਰਦਰਸ਼ਨ ਹੁੰਦੇ ਨੇ, ਕੀ ਸਿੱਟਾ ਨਿਕਲਦਾ ਤੇ ਕੀ ਇੱਥੋਂ ਦਾ ਅੱਗੇ ਗੱਲ ਚੱਲ ਰਹੀ ਹੈ?
ਦੇਖੋ, ਇਹ ਬਹੁਤ ਪੀੜਦਾਇਕ ਹੈ ਕਿ ਪੰਜਾਬ ਨਾਲ ਚਿਰਾਂ ਤੋਂ ਧੋਖਾ ਹੁੰਦਾ ਆਇਆ। ਸਾਡੀ ਰਾਜਧਾਨੀ ਪਹਿਲਾਂ ਲਾਹੌਰ ਸੀ, ਆਜ਼ਾਦੀ ਦੇ ਨਾਂ ਤੇ ਵੰਡ ਦੇ ਉੱਤੇ ਸਾਤੋਂ ਲਾਹੌਰ ਖੋਹਿਆ, ਸਾਨੂੰ ਸ਼ਿਮਲਾ ਰਾਜਧਾਨੀ ਮਿਲੀ, ਹਿਮਾਚਲ ਹਰਿਆਣਾ ਅੱਡ ਹੋਏ ਤੇ ਸਾਨੂੰ ਉਸ ਨਾਂ ਤੇ ਸ਼ਿਮਲਾ ਖੋਹ ਲਿਆ। ਤੇ ਕਹਿੰਦੇ ਜੀ ਚੰਡੀਗੜ੍ਹ ਪੰਜਾਬ ਦੀ ਨਵੀਂ ਰਾਜਧਾਨੀ ਵਸਾਉਣੀ ਆ, ਇਹਦੇ ਲਈ ਪੰਜਾਬ ਦੇ ਪਿੰਡ ਉਜਾੜੇ। ਮਤਲਬ ਸਾਡੇ ਖੇਤਾਂ ਦਾ ਮੁੱਲ ਕੌਡੀ ਕੌਡੀ ਪਾਇਆ, ਖਣਾਂ ਦਾ ਮੁੱਲ ਰੁਪਈਆ ਰੁਪਈਆ ਪਾਇਆ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਉਸਰੀ, ਪਰ ਪੰਜਾਬ ਵਾਲੇ ਉਹ ਚੋਂ ਬਾਹਰ, ਪੰਜਾਬੀ ਉਹ ਚੋਂ ਬਾਹਰ। ਇੱਥੇ ਅੱਜ ਦੀ ਤਰੀਕ ਜਿਹੜਾ ਨੌਕਰੀ ਕਰਨ ਆਉਂਦਾ ਉਹ ਨੌਕਰ ਹੈ ਤੇ ਕਿਰਾਏਦਾਰ ਮਾਲਕ ਨਹੀਂ ਹੁੰਦਾ। ਇਹਦਾ ਮਾਲਕ ਪੰਜਾਬ ਹੈ ਚੰਡੀਗੜ੍ਹ, ਤੇ ਇੱਥੋਂ ਦੀ ਭਾਸ਼ਾ ਪਹਿਲੀ ਪੰਜਾਬੀ ਹੋਣੀ ਚਾਹੀਦੀ ਆ। ਪਰ ਇਹ ਅਫਸਰਸ਼ਾਹੀ ਨੂੰ ਸੂਟ ਨਹੀਂ ਕਰਦੀ, ਅਫਸਰਸ਼ਾਹੀ ਨੂੰ ਇਹ ਪਸੰਦ ਨਹੀਂ। ਅਫਸਰਸ਼ਾਹੀ ਕਹਿੰਦੀ ਕਿ ਸਾਨੂੰ ਆਪਣੀ ਭਾਸ਼ਾ ਅਨੁਸਾਰ ਅਸੀਂ ਇਹਨੂੰ ਅੰਗਰੇਜ਼ੀ 'ਚ ਚਲਾਵਾਂਗੇ। ਨਿਯਮ ਕਹਿੰਦਾ, ਭਾਰਤੀ ਸੰਵਿਧਾਨ ਕਹਿੰਦਾ ਕਿ ਜਿਹੜਾ ਵੀ ਅਧਿਕਾਰੀ ਜਿਹੜੇ ਵੀ ਖਿੱਤੇ 'ਚ ਜਾਂਦਾ ਉਹਨੇ ਤਿੰਨ ਮਹੀਨੇ 'ਚ ਉੱਥੇ ਦੀ ਭਾਸ਼ਾ ਸਿੱਖ ਕੇ ਉੱਥੇ ਦਾ ਕੰਮਕਾਰ ਕਰਨਾ ਹੁੰਦਾ। ਪਰ ਅਫਸੋਸ ਇੱਥੇ ਵਾਲਿਆਂ ਨੇ ਇੱਥੇ ਵਾਲਿਆਂ ਨੂੰ ਆ ਕੇ ਅੰਗਰੇਜ਼ੀ 'ਚ ਕਰ ਲਿਆ। ਤੇ ਪੰਜਾਬ ਸਰਕਾਰ ਜਿਹਦੀ ਮਰਜ਼ੀ ਬਣਦੀ ਰਹੀ, ਚਾਹੇ ਬਾਦਲਾਂ ਦਾ ਰਾਜ ਰਿਹਾ, ਚਾਹੇ ਕੈਪਟਨ ਦਾ ਰਾਜ ਰਿਹਾ, ਚਾਹੇ ਉਹ ਤੋਂ ਪਹਿਲਾਂ ਬੇਅੰਤ ਦਾ ਰਾਜ ਰਿਹਾ, ਚਾਹੇ ਭੱਠਲ ਦਾ ਰਾਜ ਰਿਹਾ, ਚਾਹੇ ਬਰਨਾਲੇ ਦਾ ਰਾਜ ਰਿਹਾ, ਚਾਹੇ ਕੈਪਟਨ ਤੋਂ ਬਾਅਦ ਚੰਨੀ ਦਾ ਦੌਰ ਆਇਆ ਤੇ ਚਾਹੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਆ ਗਿਆ, ਕਿਸੇ ਨੇ ਚੰਡੀਗੜ੍ਹ ਵੱਲ ਧਿਆਨ ਨਹੀਂ ਦਿੱਤਾ। ਕੋਠੀ ਚੰਡੀਗੜ੍ਹ ਚਾਹੀਦੀ ਆ, ਇੱਕ ਨਹੀਂ ਦੋ ਦੋ ਚਾਹੀਦੀਆਂ, ਹੁਣ ਵਾਲੇ ਕੋਲ ਤਾਂ ਪੰਜ ਪੰਜ ਨੇ, ਉਹ ਚਾਹੀਦੀਆਂ। ਪਰ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਨਹੀਂ ਮਿਲਣਾ, ਇਹਦੀ ਸੰਭਾਵਨਾ ਲਈ ਵੀ ਨਹੀਂ ਲੜਨਾ ਤੇ ਇੱਥੇ ਦੀ ਭਾਸ਼ਾ ਲਈ ਵੀ ਨਹੀਂ ਲੜਨਾ, ਇਹ ਅਫਸੋਸ ਹੈ। ਸੋ ਇਸ ਲਈ ਚੰਡੀਗੜ੍ਹ ਪੰਜਾਬੀ ਮੰਚ, ਇਹਦੇ ਨਾਲ ਲੇਖਕ ਸਭਾਵਾਂ ਨੇ, ਇਹਦੇ ਨਾਲ ਗੁਰਦੁਆਰਾ ਸੰਗਠਨ ਨੇ, ਇਹਦੇ ਨਾਲ ਸਾਹਿਤਕ ਸਭਾਵਾਂ ਨੇ, ਇਹਦੇ ਨਾਲ ਕੇਂਦਰੀ ਲੇਖਕ ਸਭਾ ਏ ਤੇ ਹੋਰ ਸੰਸਥਾਵਾਂ ਨੇ ਜਿਹੜੀਆਂ ਇਕਜੁੱਟ ਹੋ ਕੇ ਪੇਂਡੂ ਸੰਘਰਸ਼ ਕਮੇਟੀ ਆ, ਇੱਥੇ ਵੱਸਦੇ ਪਿੰਡਾਂ ਦੇ ਲੋਕ ਨੇ, ਉਹ ਲੜ ਰਹੇ ਨੇ ਤਾਂ ਕਿ ਇਹਦੀ ਪਹਿਲੀ ਸਰਕਾਰੀ ਤੇ ਅਧਿਕਾਰਤ ਭਾਸ਼ਾ ਚੰਡੀਗੜ੍ਹ ਦੀ ਪੰਜਾਬੀ ਹੋਵੇ। ਇੱਥੇ ਐਮਪੀ ਬਦਲਦੇ ਰਹੇ ਹੈਂ, ਉਹ ਕਦੇ ਬੀਬੀ ਆ ਗਈ ਤੇ ਕਦੇ ਕਾਕਾ ਜੀ ਆ ਗਏ ਤੇ ਚੱਲ ਰਿਹਾ ਦੌਰ। ਵੱਖ-ਵੱਖ ਪਾਰਟੀਆਂ ਦੇ ਚੋਣ ਨਿਸ਼ਾਨ ਲੈ ਕੇ ਆਉਂਦੇ ਨੇ, ਜਿੱਤਦੇ ਨੇ। ਤੁਸੀਂ ਇਹ ਦੇਖੋ ਕਿ ਚੰਡੀਗੜ੍ਹ 'ਚ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਉਹਦੇ ਨੁਮਾਇੰਦੇ ਜਿਹੜੇ ਮੁਖੀ ਨੇ ਉਹ ਪੰਜਾਬੀ ਰਹੇ ਨੇ, ਹੈ ਨਾ? ਜਿਹੜੇ ਐਮਪੀ ਬਣਦੇ ਰਹੇ ਨੇ ਪੰਜਾਬੀ ਬਣਦੇ ਰਹੇ ਨੇ, ਪਰ ਤਾਂ ਵੀ ਉਹਨਾਂ ਨੇ ਕਦੇ ਤਹਈਆ ਨਹੀਂ ਕੀਤਾ ਕਿ ਲਾਗੂ ਕਰਾ ਦਈਏ। ਭੱਜਦੇ ਨੇ, ਅੱਜ ਵਾਲੇ ਵੀ ਭੱਜ ਰਹੇ ਨੇ, ਮਨੀਸ਼ ਤਿਵਾੜੀ ਵੀ ਉਹ ਤੋਂ ਭੱਜ ਰਹੇ ਨੇ ਤੇ ਪਹਿਲੀ ਬੀਬੀ ਵੀ ਭੱਜਦੀ ਸੀ ਕਿਰਨ ਖੇਰ ਵੀ। ਤੇ ਉਹ ਤੋਂ ਪਹਿਲਾਂ ਪਵਨ ਬਾਂਸਲ ਕਹਿੰਦਾ ਮੈਂ ਪੰਜਾਬੀ 'ਚ ਸਹੁੰ ਚੁੱਕੀ ਸੀ, ਮੈਂ ਪੰਜਾਬ ਦਾ ਪੁੱਤ ਹਾਂ, ਪਰ ਇੰਨੀ ਵਾਰ ਐਮਪੀ ਰਿਹਾ, ਮੈਂਬਰ ਮੰਤਰੀ ਤੱਕ ਰਿਹਾ ਮਨਮੋਹਨ ਦੀ ਸਰਕਾਰ, ਪਰ ਨਹੀਂ ਲਾਗੂ ਕਰਾਈ। ਇਸ ਲਈ ਲੋਕਾਂ ਨੂੰ ਲੜਾਈ ਲੜਨੀ ਪੈ ਰਹੀ ਹੈ, ਲੋਕ ਲੜ ਰਹੇ ਨੇ ਲੜਾਈ।
ਬਿਲਕੁਲ ਸਰ, ਜਿਸ ਤਰੀਕੇ ਨਾਲ ਭਗਵੰਤ ਮਾਨ ਸਾਹਿਬ ਹੋਰਾਂ ਦੀ ਗੱਲ ਆ ਰਹੀ ਹੈ, ਵੱਖਰੇ ਵੱਖਰੇ ਚੀਫ ਮਿਨਿਸਟਰਾਂ ਦੀਆਂ ਸਟੇਟਮੈਂਟਾਂ ਜੇ ਦੇਖ ਲਈਏ, ਉਹਨਾਂ ਦੇ ਉੱਤੇ ਕਿੰਤੂ ਪਰੰਤੂ ਹਮੇਸ਼ਾ ਹੁੰਦਾ ਸੀ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਇਸ ਤਰੀਕੇ ਨਾਲ ਨਹੀਂ ਇਹ ਚੀਜ਼ ਹੋਣੀ ਚਾਹੀਦੀ ਹੈ। ਹੁਣ ਇਹਨਾਂ ਨੇ ਬੀਤੇ ਸਮੇਂ ਦੇ ਵਿੱਚ ਬਿਆਨ ਵੀ ਦਿੱਤੇ, ਇਹ ਵੀ ਕਿਹਾ ਕਿ ਜਿੰਨੇ ਅੰਗਰੇਜ਼ੀ ਦੇ ਵਿੱਚ ਬੋਰਡ ਲੱਗੇ ਹੋਏ ਨੇ, ਕਹਿੰਦੇ ਉਹ ਲਾਹ ਦਿਓ, ਪੰਜਾਬੀ ਲਿਖੋ, ਉਸ ਤੋਂ ਥੱਲੇ ਹਿੰਦੀ, ਉਸ ਤੋਂ ਥੱਲੇ ਅੰਗਰੇਜ਼ੀ, ਕਹਿੰਦੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਫਿਰ ਭਗਵੰਤ ਮਾਨ ਸਾਹਿਬ ਹੋਰੀ ਕਿਉਂ ਨਹੀਂ ਕਰ ਰਹੇ? ਉਹ ਆਪਣੇ ਸ਼ਬਦਾਂ ਤੇ ਕਾਇਮ ਕਿਉਂ ਨਹੀਂ ਹੈਗੇ?
ਨਹੀਂ, ਕਿੰਨਾ ਕੁ ਔਖਾ ਹੈ ਪੰਜਾਬ ਦੇ ਸਮੁੱਚੇ ਦਫ਼ਤਰਾਂ ਦੇ ਬੋਰਡ ਪੰਜਾਬੀ ਚ ਕਰਾਉਣੇ, ਕਿੰਨੇ ਕੁ ਔਖੇ ਨੇ। ਪਰ ਇਹਨਾਂ ਨੇ ਹੁਕਮ ਕਰਤੇ ਤੇ ਦੁਕਾਨਾਂ ਦੇ ਬੋਰਡ ਦਿਖਾਤੇ, ਕਾਰਪੋਰੇਟ ਘਰਾਣਿਆਂ ਦੇ ਬੋਰਡ ਨੇ ਉਹ ਜਿਹੜੇ ਦਿਖਾਉਂਦੇ ਨੇ, ਤੇ ਉਹ ਪੰਜਾਬੀ 'ਚ ਨਹੀਂ ਲਿਖੇ ਹੋਏ, ਅੰਗਰੇਜ਼ੀ ਨੂੰ ਅਨੁਵਾਦ ਕਰਕੇ ਲਿਖਿਆ ਹੋਇਆ। ਆਈਸੀਸੀਆਈ ਨੂੰ ਆਈਸੀਸੀਆਈ ਲਿਖਤਾ, ਉਹਦਾ ਫੁੱਲ ਫਾਰਮ ਕੀ ਹੈ, ਹੈ ਨਾ? ਸੋ ਜ਼ਿਆਦਾਤਰ ਨਾ ਉਹ ਅੰਗਰੇਜ਼ੀ 'ਚ ਨੇ, ਉਹਨੂੰ ਪੰਜਾਬੀ 'ਚ ਲਿਖਣ ਨਾਲ ਥੋੜਾ ਪੰਜਾਬੀ ਹੋਊਗੀ, ਉਹਨਾਂ ਦੇ ਨਾਮਕਰਨ ਪੰਜਾਬੀ ਹੋਵੇ। ਤੇ ਦੂਸਰੀ ਗੱਲ, ਪੰਜਾਬ ਦੇ ਵਪਾਰ ਮੰਡਲਾਂ ਨੂੰ ਬੁਲਾ ਕੇ ਹੁਕਮ ਦੇਣ 'ਚ, ਹਦਾਇਤ ਕਰਨ 'ਚ, ਅਪੀਲ ਕਰਨ 'ਚ ਕੀ ਮੂੰਹ ਕੱਸਦਾ? ਇੱਕ ਚਿੱਠੀਆਂ ਲਿਖਣ ਕਿਉਂ ਨਹੀਂ? ਤੁਹਾਨੂੰ ਮੈਂ ਇਹ ਤੋਂ ਵੱਧ ਪੀੜ ਕੀ ਹੋਊਗੀ ਕਿ ਤੁਹਾਨੂੰ ਮੈਂ ਦੱਸਾਂ, ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਜੀ ਪੰਜਾਬ 'ਚ ਤਖਤੀਆਂ, ਬੋਰਡ, ਨਾਮ ਦੁਕਾਨਾਂ ਦੇ ਪੰਜਾਬੀ 'ਚ ਹੋਣਗੇ। ਸਾਰੇ ਪੰਜਾਬ ਦੇ ਜ਼ਿਲ੍ਹਾ ਮੁਖੀਆਂ ਨੂੰ ਚਿੱਠੀਆਂ ਕੱਢੀਆਂ। ਚਿੱਠੀ ਕਾਹ 'ਚ ਕੱਢੀ? ਅੰਗਰੇਜ਼ੀ 'ਚ। ਮੇਰੇ ਕੋਲ ਪਿਆ, ਜਿਹਨੇ ਚੈੱਕ ਕਰਨਾ ਉਹ ਮੇਰੇ ਕੋਲ ਆ ਜਾਵੇ।
ਪਾਇਆ ਵੀ ਸੀ।
ਪੰਜਾਬ ਦੇ ਪੰਜਾਬ ਦੇ ਸਾਡੇ ਸਪੀਕਰ ਸਾਹਿਬ ਨੇ ਮੀਟਿੰਗ ਬੁਲਾ ਲਈ ਪੰਜਾਬੀ ਮਸਲੇ ਤੇ, ਤੇ ਉੱਥੇ ਜਦੋਂ ਚਿੱਠੀ ਆਈ, ਨਾਮ ਆਏ ਸਾਡੇ ਸਾਰਿਆਂ ਦੇ ਜਿਹਨਾਂ ਨੂੰ ਮੀਟਿੰਗ 'ਚ ਬੁਲਾਇਆ ਸੀ, ਉਹ ਨਾਮ ਅੰਗਰੇਜ਼ੀ 'ਚ ਆ ਗਏ। ਫਟਾਫਟ ਲੁਕੋਇਆ ਕਾਗਜ਼ ਤੇ ਬਦਲਵਾ ਕੇ ਦੁਬਾਰਾ ਮੰਗਾਇਆ। ਮਤਲਬ ਤੁਹਾਡੇ ਦਿਮਾਗ 'ਚ ਅੰਗਰੇਜ਼ੀ ਵੜ ਚੁੱਕੀ ਆ। ਅਸੀਂ ਅੰਗਰੇਜ਼ੀ ਦੇ ਖਿਲਾਫ ਨਹੀਂ, ਅਸੀਂ ਹਿੰਦੀ ਦੇ ਖਿਲਾਫ ਨਹੀਂ, ਅਸੀਂ ਕਿਸੇ ਵੀ ਦੇਸ਼ ਦੁਨੀਆ ਦੀ ਭਾਸ਼ਾ ਦੇ ਖਿਲਾਫ ਨਹੀਂ, ਪਰ ਪਹਿਲਾਂ ਆਪਣੀ ਮਾਂ ਬੋਲੀ ਤਾਂ ਆਵੇ। ਮਾਸੀਆਂ ਚਾਚੀਆਂ ਤਾਂ ਤਾਈਆਂ ਬਾਅਦ ਚੋਂ ਨੇ, ਪਹਿਲਾਂ ਮਾਂ ਦੀ ਗਲਵੱਕੜੀ ਜ਼ਰੂਰੀ ਆ। ਸੋ ਜੇ ਸਰਕਾਰਾਂ ਦਾ ਤਹੀਆ ਇਹੋ ਜਿਹਾ, ਫਿਰ ਲੋਕਾਂ ਨੂੰ ਲੜਨਾ ਪਊਗਾ। ਇਸ ਲਈ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ। ਸਾਡੇ ਵਿਆਹਾਂ ਦੇ ਕਾਰਡ, ਸਾਡੇ ਭੋਗਾਂ ਦੇ ਕਾਰਡ, ਮੈਨੂੰ ਦੱਸੋ ਪੰਜਾਬ 'ਚ ਦੁਕਾਨਾਂ ਤੇ ਕਿਹੜੇ ਅੰਗਰੇਜ਼ ਨੇ ਚੜ੍ਹਨਾ ਹੁੰਦਾ ਸਮਾਨ ਖਰੀਦਣ? ਸਾਡੇ ਵਿਆਹ ਤੇ ਕਿਹੜੇ ਅੰਗਰੇਜ਼ ਨੇ ਆਉਣਾ ਹੁੰਦਾ? ਸਾਡੇ ਭੋਗ ਤੇ ਕਿਹੜੇ ਅੰਗਰੇਜ਼ ਨੇ ਸ਼ਰਧਾਂਜਲੀ ਦੇਣ ਆਉਣੀ? ਅਸੀਂ ਕਿਉਂ ਛਾਪਦੇ ਹਾਂ? ਕੀ ਅਸੀਂ ਇਹ ਸਮਝਦੇ ਕਿ ਇਹਨਾਂ ਸਟੇਟਸ ਸਿੰਬਲ ਆ? ਭਰਾ, ਮਾਣ ਆਪਣੀ ਬੋਲੀ, ਆਪਣੇ ਪਹਿਰਾਵੇ, ਆਪਣੇ ਸੱਭਿਆਚਾਰ, ਆਪਣੇ ਭੈਣ ਭਰਾਵਾਂ ਨਾਲ ਹੁੰਦਾ, ਨਾ ਕਿ ਦੂਜੇ ਦੇ ਸਿਰ ਤੇ। ਇਸ ਲਈ ਲੋਕਾਂ ਨੂੰ ਵੀ ਇਹ ਪਹਿਲ ਕਰਨ ਦੀ ਲੋੜ ਆ ਤੇ ਸਰਕਾਰਾਂ ਨੂੰ ਵੀ ਕੋਸ਼ਿਸ਼ ਕਰਨ ਦੀ ਲੋੜ ਆ। ਬਾਅਦ ਚੋਂ ਗੁਰੂ ਗ੍ਰੰਥ ਸਾਹਿਬ ਫਿਰ ਕਿਵੇਂ ਸਮਝਾਵਾਂਗੇ ਅਸੀਂ? ਅਸੀਂ ਸ਼ਹੀਦਾਂ ਦੀਆਂ ਵਾਰਾਂ ਕਿਵੇਂ ਸਮਝਾਵਾਂਗੇ? ਅਸੀਂ ਪੰਜਾਬ ਦਾ ਇਤਿਹਾਸ ਜੇ ਆਪਣੀ ਬੋਲੀ 'ਚ ਨੂੰ ਉਲਥਾ ਕਰਦਾ ਆ। ਹੁਣ ਏ ਆਈ ਆ ਗਈ, ਨਕਲੀ ਇੰਟੈਲੀਜੈਂਸੀ, ਉਹ ਕੁਛ ਦਾ ਕੁਛ ਬਣਾ ਕੇ ਦੱਸੂਗੀ ਤੁਹਾਨੂੰ, ਫਿਰ ਕਰ ਲਿਓ ਹਿਸਾਬ ਕਿਤਾਬ ਕਿ ਕੀ ਹੋਊਗਾ। ਸੋ ਇਸ ਲਈ ਇਹ ਤੋਂ ਪਹਿਲਾਂ ਕਿ ਸਾਨੂੰ ਆਪਣੇ ਵਿਰਸੇ ਤੋਂ, ਸਾਨੂੰ ਸਾਡੇ ਇਤਿਹਾਸ ਤੋਂ ਤੋੜ ਦਿੱਤਾ ਜਾਵੇ, ਸਾਨੂੰ ਉਸ ਦੀ ਸਮਝ ਅਨੁਸਾਰ ਆਪਣੀ ਬੋਲੀ ਨੂੰ ਅਪਣਾਉਣਾ ਪੈਣਾ। ਇਹ ਲੋਕ ਪਹਿਲ ਕਦਮੀ ਵੀ ਕਰਨ ਔਰ ਆਪਣੇ ਲੀਡਰਾਂ ਨੂੰ ਸੁਨੇਹਾ ਲਾਉਣ। ਹਰੇਕ ਐਮਐਲਏ ਨੂੰ ਆਪਣੇ ਆਪਣੇ ਹਲਕੇ 'ਚ ਲੋਕ ਕਹਿ ਦੇਣ ਕਿ ਮੁੱਖ ਮੰਤਰੀ ਨੂੰ ਕਹਿ ਵੀ ਸਾਰੇ ਕੰਮ ਪੰਜਾਬੀ 'ਚ ਕਰਨੇ ਸ਼ੁਰੂ ਕਰੇ। ਅਫਸਰ ਨੂੰ ਬਿਠਾ ਦਿਓ ਤਿੰਨ ਮਹੀਨੇ ਕਰੇ ਕਿ ਲੈ ਵੀ ਤੇਰੀ ਅੱਧੀ ਤਨਖਾਹ ਬੰਦ ਹੈ ਮਿੱਤਰਾ, ਜੇ ਪੰਜਾਬੀ 'ਚ ਕੰਮ ਨਹੀਂ ਕਰਦਾ, ਦੋ ਦਿਨਾਂ 'ਚ ਕਰਨ ਲੱਗ ਜਾਣਗੇ। ਆਉਂਦੀ ਸਾਰਿਆਂ ਨੂੰ, ਕਰਨਾ ਨਹੀਂ ਚਾਹੁੰਦੇ।
ਬਿਲਕੁਲ ਸਰ, ਬੀਤੇ ਦਿਨਾਂ ਦੇ ਵਿੱਚ ਵੀ ਉਦਘਾਟਨ ਹੋਇਆ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ, ਐਨਸੀਬੀ ਦਾ, ਤੁਸੀਂ ਦੇਖਿਆ ਹੋਣਾ ਮੋਹਾਲੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ। ਉੱਥੇ ਜਿਹੜਾ ਉਦਘਾਟਨ ਵਾਲਾ ਬੋਰਡ ਸੀਗਾ ਵੱਡਾ ਲੱਗਿਆ ਹੋਇਆ, ਉਹ ਵੀ ਸਾਰਾ ਅੰਗਰੇਜ਼ੀ ਦੇ ਵਿੱਚ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਤੇ ਸਾਰੇ ਨਾਮ ਨੂਮ ਲਿਖੇ ਹੋਏ ਸੀਗੇ।
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਉਹ ਤਾਂ ਸਾਰਾ ਕੁਝ ਬਦਲ ਗਿਆ।
ਤੇ
ਕੱਲ ਚਿੱਠੀ ਕੱਢੀ ਇੱਕ ਕਿ ਸੰਗਰੂਰ ਦੇ ਵਿੱਚ ਧਰਨੇ ਲੱਗਦੇ ਆ, ਪ੍ਰਦਰਸ਼ਨ ਹੁੰਦੇ ਆ, ਇੱਥੇ ਮੁੱਖ ਮੰਤਰੀ ਤੇ ਵੀਆਈਪੀ ਨੇ ਆਉਣਾ ਹੁੰਦਾ। ਇਹ ਤਾਂ ਕਹਿੰਦੇ ਅਸੀਂ ਆਮ ਆਦਮੀ ਸੀ, ਇਹ ਵੀਆਈਪੀ ਹੋ ਗਏ। ਵੀਆਈਪੀ ਦੀ ਭਾਸ਼ਾ ਅੰਗਰੇਜ਼ੀ ਹੁੰਦੀ ਹੈ, ਇਸ ਲਈ ਆਮ ਆਦਮੀ ਪਾਰਟੀ ਦੀ ਭਾਸ਼ਾ ਵੀ ਹੁਣ ਅੰਗਰੇਜ਼ੀ ਹੋ ਗਈ ਆ। ਇਹਨਾਂ ਨੂੰ ਵੀ ਹੁਣ ਬੜੇ ਬੜੇ ਘਰ ਚਾਹੀਦੇ ਨੇ, ਵੱਡੇ ਵੱਡੇ ਬੰਗਲੇ ਚਾਹੀਦੇ ਨੇ, ਤੇ ਇਸ ਲਈ ਚਾਹੇ ਉਹ ਜਲੰਧਰ ਹੋਵੇ, ਚਾਹੇ ਸੰਗਰੂਰ ਹੋਵੇ, ਚਾਹੇ ਪੰਜ ਕੋਠੀਆਂ ਚੰਡੀਗੜ੍ਹ ਚ ਹੋਣ, ਹੁਣ ਇਹ ਆਮ ਨਹੀਂ ਰਹੇ, ਖਾਸ ਹੋ ਗਏ ਨੇ।
ਬਿਲਕੁਲ ਸਰ, ਅਖੀਰਲਾ ਸਵਾਲ, ਜਿਹੜੇ ਲੋਕ ਸੁਚੇਤ ਨਹੀਂ ਹੈਗੇ, ਲੋਕ ਬੜੇ ਟੇਢੇ ਰਾਹਾਂ ਦੇ ਉੱਤੇ ਤੁਰੇ ਫਿਰਦੇ ਨੇ, ਇਸ ਨੂੰ ਟ੍ਰੈਂਡ ਬਣਾ ਲਿਆ ਹਰ ਇੱਕ ਚੀਜ਼ ਨੂੰ, ਉਹਨਾਂ ਦੇ ਲਈ ਕੀ ਸੁਨੇਹਾ ਹੈ ਪੰਜਾਬੀ ਨੂੰ ਲੈ ਕੇ?
ਦੇਖੋ, ਅੱਜ ਦੀ ਤਰੀਕ 'ਚ ਪੰਜਾਬ ਕਈ ਚੁਣੌਤੀਆਂ ਨਾਲ ਜੂਝ ਰਿਹਾ, ਚਾਹੇ ਉਹ ਨਸ਼ੇ ਦੀ ਚੁਣੌਤੀ ਹੈ, ਚਾਹੇ ਉਹ ਰੁਜ਼ਗਾਰ ਦੀ ਚੁਣੌਤੀ ਹੈ, ਚਾਹੇ ਉਹ ਭਾਸ਼ਾ ਦੀ ਚੁਣੌਤੀ ਹੈ, ਚਾਹੇ ਆਪਣੀ ਜਵਾਨੀ ਨੂੰ ਸਹੀ ਰਾਹ ਤੇ ਪਾਉਣ ਦੀ ਚੁਣੌਤੀ ਹੈ। ਔਰ ਅਸੀਂ ਸਾਰੀਆਂ ਚੀਜ਼ਾਂ ਦਾ ਹੱਲ ਨਾ ਰਾਜਨੀਤਿਕ ਧਿਰਾਂ ਤੋਂ ਭਾਲਦੇ ਹਾਂ, ਤੇ ਰਾਜਨੀਤਿਕ ਧਿਰਾਂ ਕਮਾਈ ਦੇ ਲਈ ਆਉਂਦੀਆਂ ਨੇ। ਤੁਸੀਂ ਹੁਣ ਤਾਜ਼ੀ ਉਦਾਹਰਨ ਦੇਖ ਲਓ ਕਿ ਕੱਲ ਡਿੰਪੀ ਢਿੱਲੋਂ ਨੂੰ ਸ਼ਾਮਲ ਕੀਤਾ ਆਮ ਆਦਮੀ ਪਾਰਟੀ ਨੇ, ਹੈ ਨਾ? ਤੇ ਭਗਵੰਤ ਮਾਨ ਦੇ ਮੂੰਹ ਤੇ ਚੋਣ ਪ੍ਰਚਾਰ ਦੇ ਦੌਰਾਨ ਹਰ ਸਮੇਂ ਦੋ ਨਾਂ ਰਹਿੰਦੇ ਸੀ ਟਰਾਂਸਪੋਰਟ ਮਾਫੀਏ ਦੇ ਨਾਂ ਤੇ। ਇੱਕ ਰਹਿੰਦਾ ਸੀਗਾ ਔਰਬਿਟ, ਇੱਕ ਰਹਿੰਦਾ ਸੀ ਨਿਊ ਦੀਪ ਬੱਸ ਸਰਵਿਸ। ਤੇ ਹੁਣ ਕੱਲ ਨਿਊ ਦੀਪ ਬੱਸ ਸਰਵਿਸ ਵਾਲੇ ਤਾਂ ਸ਼ਾਮਲ ਹੋ ਗਏ। ਫਿਰ ਜਾਂ ਤਾਂ ਉਹ ਟਰਾਂਸਪੋਰਟ ਮਾਫੀਆ ਨਹੀਂ ਸੀ, ਤੁਸੀਂ ਗਲਤ ਬੋਲਦੇ ਸੀ ਉਹਨਾਂ ਬਾਰੇ। ਜੇ ਉਹ ਮਾਫੀਆ ਸੀ ਫਿਰ ਇਹ ਮੰਨੀਏ ਕਿ ਅੱਧਾ ਮਾਫੀਆ ਤੁਸੀਂ ਸ਼ਾਮਲ ਕਰ ਲਿਆ। ਇਸ ਲਈ ਸਰਕਾਰਾਂ ਤੋਂ ਆਸਾਂ ਉਮੀਦਾਂ ਲੋਕਾਂ ਦੀਆਂ ਟੁੱਟਦੀਆਂ ਜਾ ਰਹੀਆਂ ਨੇ, ਨੁਮਾਇੰਦਿਆਂ ਤੋਂ ਆਸਾਂ ਉਮੀਦਾਂ ਟੁੱਟਦੀਆਂ ਜਾ ਰਹੀਆਂ ਨੇ। ਸੋ ਇਸ ਲਈ ਸੰਸਥਾਵਾਂ ਨੂੰ, ਸੰਗਠਨਾਂ ਨੂੰ ਪਿੰਡ ਪੱਧਰ ਤੇ ਇਹੋ ਜਿਹੀਆਂ ਸੰਸਥਾਵਾਂ ਖੜੀਆਂ ਕਰਨ ਦੀ ਲੋੜ ਆ ਜਿਹੜੀਆਂ ਪੰਜਾਬ ਬਚਾਉਣ ਲਈ ਤਹੱਈਆ ਕਰਨ।
ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।
ਸੀਨੀਅਰ ਪੱਤਰਕਾਰ ਸਾਡੇ ਨਾਲ ਸੀਗੇ ਦੀਪਕ ਜੀ, ਤਾਂ ਗੱਲਬਾਤ ਕੀਤੀ ਹੈ, ਲਗਾਤਾਰ ਤਿੱਖੇ ਸਵਾਲ ਸੀਗੇ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਨਾਲ ਦੀ ਨਾਲ ਲੋਕਾਂ ਨੂੰ ਵੀ ਸੁਚੇਤ ਕੀਤਾ ਹੈ ਕਿ ਅਸੀਂ ਅੰਗਰੇਜ਼ੀ ਦੇ ਵਿੱਚ ਕਈ ਚੀਜ਼ਾਂ ਛਾਪ ਕੇ ਵਿਆਹਾਂ ਦੇ ਵਿੱਚ ਜਿਹੜੇ ਕਾਰਡ ਬਣਦੇ ਨੇ ਉਹਨਾਂ ਨੂੰ ਛਾਪ ਕੇ ਅੰਗਰੇਜ਼ੀ ਦੇ ਵਿੱਚ ਕੀ ਸਾਬਤ ਕਰਨਾ ਚਾਹੁੰਦੇ ਆ ਕਿ ਸਾਡੇ ਵਿਆਹਾਂ ਦੇ ਉੱਤੇ ਅੰਗਰੇਜ਼ ਆਉਣਗੇ, ਸਾਡੇ ਭੋਗਾਂ ਦੇ ਉੱਤੇ ਅੰਗਰੇਜ਼ ਆਉਣਗੇ। ਅਜਿਹਾ ਨਹੀਂ, ਆਪਣੇ ਪਿੰਡ ਪੱਧਰ ਦੇ ਉੱਤੇ, ਆਪਣੇ ਘਰਾਂ ਦੇ ਪੱਧਰ ਦੇ ਉੱਤੇ ਸ਼ੁਰੂ ਕਰੋ ਕਿ ਤੁਸੀਂ ਪੰਜਾਬੀ ਦੇ ਨਾਲ ਜੁੜੇ ਹੋਏ ਹੋ, ਪੰਜਾਬੀ ਦੇ ਵਿੱਚ ਹਰ ਗੱਲ ਲਿਖੋ। ਇਹ ਨਹੀਂ ਕਿ ਤੁਸੀਂ ਅੰਗਰੇਜ਼ੀ ਤੋਂ ਅਨੁਵਾਦ ਕਰਕੇ ਉਸ ਨੂੰ ਸਿਰਫ ਇਸ ਤਰੀਕੇ ਨਾਲ ਲਿਖ ਦੇਣਾ ਕਿ ਅਸੀਂ ਚੇਂਜ ਕਰ ਦਿੱਤਾ, ਉਸ ਦੀ ਅਸਲ ਜਿਹੜੇ ਮੀਨਿੰਗ ਨੇ ਉਹ ਲਿਖੇ ਜਾਣ। ਇਹ ਗੱਲਾਂ ਕਹਿੰਦੇ ਨਜ਼ਰ ਆਏ ਨੇ, ਪਰ ਸਾਡੇ ਵੀ ਕਈ ਸ਼ਬਦ ਅਜੇ ਅੰਗਰੇਜ਼ੀ ਦੇ ਵਿੱਚ ਆ ਚੁੱਕੇ ਨੇ, ਅਸੀਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।